ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ।
ਹੂੰ ਮਾਤਾ ਨੇ ਬੁਲਾਇਆ।
ਸਭ ਤੋਂ ਪਹਿਲਾਂ ਤੇ ਖਾਸ ਇਹਦਾ ਟਾਈਟਲ ਹੈ, ਫਿਰ ਖਾਸ ਇਹਦਾ ਮਿਊਜ਼ਿਕ ਹੈ, ਫਿਰ ਖਾਸ ਇਹਦੇ ਕਲਾਕਾਰ ਨੇ, ਫਿਰ ਖਾਸ ਇਹਦੀ ਥੀਮ ਹੈ।
ਬਿਲਕੁਲ। ਹੂੰ ਸਾਰੀ ਖਾਸ।
ਇਹ ਸਾਰੀਆਂ ਚੀਜ਼ਾਂ ਖਾਸ ਨੇ। ਇਹਦੇ ਕੋਈ ਬੈਠ ਕੇ ਅਸੀਂ ਭਾਸ਼ਣਬਾਜ਼ੀ ਨਹੀਂ ਦੇ ਰਹੇ, ਡਾਕੂਮੈਂਟਰੀ ਨਹੀਂ ਬਣਾ ਰਹੇ, ਅਕਲ ਨਹੀਂ ਦੇ ਰਹੇ, ਇੱਕ ਮੈਸੇਜ ਦੇ ਰਹੇ ਵੀ।
ਬਿਲਕੁਲ। ਹੂੰ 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 ਜੀ।
ਔਰ ਤੁਹਾਨੂੰ ਜਦੋਂ ਦੇਖੋਗੇ ਤੁਹਾਨੂੰ ਲੱਗੇਗਾ ਯਾਰ ਇਹ ਤੇ ਮੇਰੇ ਘਰ ਹੋਇਆ ਸੀ ਇਹ ਸੀਨ, ਇਹਨਾਂ ਨੂੰ ਕਿਵੇਂ ਪਤਾ ਲੱਗਿਆ?
ਛੋਟੇ ਗਲਤੀਆਂ ਕਰਦੇ ਨੇ ਤੇ ਵੱਡੇ ਉਹਨਾਂ ਨੂੰ ਅਹਿਸਾਸ ਕਰਾ ਦਿੰਦੇ ਨੇ, ਔਰ ਲੇਕਿਨ ਉਹਨਾਂ ਦਾ ਅੰਦਾਜ਼ ਵਧੀਆ ਹੁੰਦਾ।
ਸਰ, ਇਸੇ ਫਿਲਮ 'ਚ ਮਾਫ ਕਰਤਾ ਕਿ ਤਿੰਨ ਹੋਰ ਬਣਨਗੇ ਤੇ ਫਿਰ ਮਾਫ ਕਰੋਗੇ?
ਨਹੀਂ ਨਹੀਂ, ਮੈਂ ਡਾਂਟ ਦਿੰਦਾ, ਮੈਂ ਕਹਿੰਦਾ ਮੈਂ ਨਕਲੀ ਜੱਟ ਹਾਂ, ਅਗਲੇ ਬਾਹਮਣ ਆ, ਸ਼ਰਾਬ ਦੇ ਦੂੰਗਾ। ਸ਼ਰਾਬ ਸੁਣ ਕੇ ਡਰ ਜਾਏਗਾ, ਕਹਿੰਦਾ ਨਹੀਂ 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 ਨਹੀਂ, ਸ਼ਰਾਬ ਨਾ ਦਿਓ, ਜਿਵੇਂ ਕਹੋਗੇ ਉਵੇਂ ਕਰ ਲਾਂਗੇ।
ਲਾਉਣਾ ਦਿਓ। ਦੋਸਤੋ, ਫਿਲਮਾਂ ਚਾਹੇ ਪੰਜਾਬੀ ਹੋਣ ਚਾਹੇ ਹਿੰਦੀ ਹੋਣ, ਜਦੋਂ ਪਰਦੇ ਉੱਤੇ ਫਿਲਮ ਲੱਗਦੀ ਹੈ ਤਾਂ ਕਿਸੇ ਨਾ ਕਿਸੇ ਦੀ ਜ਼ਿੰਦਗੀ ਦੇ ਨਾਲ ਉਹ ਅਟੈਚ ਜ਼ਰੂਰ ਹੁੰਦੀ ਹੈ। ਇਸ ਕਰਕੇ ਪੰਜਾਬੀ ਫਿਲਮਾਂ ਨੂੰ ਕਰੇਜ਼ ਜਿਹੜਾ ਵਾ ਉਹ ਲਗਾਤਾਰ ਵੱਧਦਾ ਵੀ ਨਜ਼ਰ ਆਉਂਦਾ ਪਿਆ। ਹਿੰਦੀ ਤੋਂ ਜ਼ਿਆਦਾ ਪੰਜਾਬੀ ਦਾ ਕਰੇਜ਼ ਇਸ ਵਕਤ ਜ਼ਿਆਦਾ। ਇਸ ਵੇਲੇ ਸਾਡੇ ਨਾਲ ਚਲੋ ਬੁਲਾਵਾ ਆਇਆ ਹੈ ਫਿਲਮ ਦੇ ਕਲਾਕਾਰ ਪਹੁੰਚੇ ਹੋਏ ਨੇ ਅੰਮ੍ਰਿਤਸਰ ਤੇ, ਜਿਹੜੀ ਸਾਡੇ ਨਾਲ ਇਸ ਵਕਤ ਮੌਜੂਦ ਨੇ। ਗੱਲਬਾਤ ਸਾਂਝੀ ਕਰਦੇ ਹਾਂ ਕਿ ਇਸ ਫਿਲਮ ਦੇ ਵਿੱਚ ਖਾਸ ਕੀ ਲਿਆਂਦਾ ਜਾ ਰਿਹਾ, ਕੀ ਖਾਸ ਹੋਏਗਾ ਜਿਹੜਾ ਲੋਕਾਂ ਨੂੰ ਪਸੰਦ ਆਏਗਾ। ਫਿਲਮ ਦੇ ਕਲਾਕਾਰ ਮੌਜੂਦ ਨੇ। ਸਰ, ਫਿਲਮ ਜਿਸ ਤਰੀਕੇ ਦਾ ਨਾਮ ਰੱਖਿਆ ਗਿਆ, ਲੋਕਾਂ ਦੀ ਇੱਕ ਭਾਵਨਾ ਜੁੜੇਗੀ, ਕਿਉਂਕਿ ਇਹਦੇ ਉੱਤੇ ਇੱਕ ਭੇਟ ਵੀ ਹੈਗੀ, ਚਲੋ ਬੁਲਾਵਾ ਆਇਆ ਹੈ, ਇਹਦੇ ਉੱਤੇ ਉਹ ਵੀ ਹੈਗੀ, ਤਾਂ ਇਹਦੇ ਵਿੱਚ ਖਾਸ ਕੀ ਲੈ ਕੇ ਆਏ ਅਸੀਂ ਅੱਜ?
ਸਭ ਤੋਂ ਪਹਿਲਾਂ ਤੇ ਖਾਸ ਇਹਦਾ ਟਾਈਟਲ ਹੈ, ਫਿਰ ਖਾਸ ਇਹਦਾ ਮਿਊਜ਼ਿਕ ਹੈ, ਫਿਰ ਖਾਸ ਇਹਦੇ ਕਲਾਕਾਰ ਨੇ, ਫਿਰ ਖਾਸ ਇਹਦੀ ਥੀਮ ਹੈ।
ਬਿਲਕੁਲ। ਹੂੰ ਸਾਰੀ ਖਾਸ
ਇਹ ਸਾਰੀਆਂ ਚੀਜ਼ਾਂ ਖਾਸ ਨੇ ਤੇ ਅਲੱਗ ਨੇ।
ਜੀ।
ਤੋ ਲੋਕ ਫਿਲਮ ਦੇਖਣ ਆਉਣਗੇ, ਕੋਈ ਇੱਕ ਚੀਜ਼ ਦੇਖਣ ਵਾਸਤੇ ਨਹੀਂ ਆਉਣਗੇ।
ਲੋਕ ਇਹਨੂੰ ਵੇਖਣ ਆਉਣ ਜ਼ਿਆਦਾ ਜੀ।
ਟੋਟੈਲਿਟੀ ਵਿੱਚ ਫਿਲਮ ਕੀ ਹੈ ਉਹ ਬੋਲਦੀ ਹੈ, ਇੱਕ ਚੀਜ਼ ਹੋਣ ਨਾਲ ਫਿਲਮ ਨਹੀਂ ਚੱਲਦੀ, ਬਹੁਤ ਕੁਝ ਪਾਉਣਾ ਪੈਂਦਾ ਹੈਗਾ, ਸੈਟਿਸਫਾਈ ਕਰਨਾ ਪੈਂਦਾ। ਅਤੇ ਇਹਦੇ ਵਿੱਚ ਉਹ ਸਾਰਾ ਕੁਛ ਹੈ ਜਿਹੜਾ ਹਰ ਇੱਕ ਫਿਲਮ 'ਚ ਨਹੀਂ ਹੁੰਦਾ। ਇੱਕ ਅਲੱਗ ਦੇਖਣ ਨੂੰ ਮਿਲੇਗਾ ਕਿ ਉਹ ਯਾਰ ਸ਼ੁਕਰ ਹੈ ਉਸ ਫਿਲਮ ਵਰਗੀ ਨਹੀਂ ਹੈ, ਵੀ ਇਹਦੇ 'ਚ ਉਹ ਨਹੀਂ ਹੈ। ਹਾਂ, ਸਾਰਾ ਕੁਝ ਅਲੱਗ ਹੋਏਗਾ।
ਹੂੰ ਹੂੰ ਜ਼ਿਆਦਾਤਰ ਤੇ ਇਸ ਤਰ੍ਹਾਂ ਜਦੋਂ ਸਿਨੇਮਾ ਹਾਲ ਦੇ ਅੰਦਰ ਕੋਈ ਜਾਂਦਾ, ਇਹ ਫਿਲਮ ਦੇਖਦਾ, ਤੇ ਉਹਦੇ ਵਿੱਚ ਆ ਕੇ ਇਹ ਜ਼ਰੂਰ ਕਿਹਾ ਜਾਂਦਾ ਕਿ ਇਹਦੇ ਵਿੱਚ ਉਹ ਨਹੀਂ ਹੈਗਾ, ਉਹ ਵਾਕਈ ਕਹਿੰਦੇ ਵੀ ਨੇ। ਪਰ ਲੋਕ ਇਹ ਫਿਲਮ ਨੂੰ ਜਿਸ ਤਰ੍ਹਾਂ ਕਿ ਦੱਸਦੇ ਪਏ, ਕਲਾਕਾਰ ਵੀ ਇਹਦੇ ਵਿੱਚ ਨਵੇਂ, ਉਹ ਵੀ ਖਾਸ ਨੇ, ਫਿਲਮ ਦਾ ਨਾਮ ਵੀ ਖਾਸ ਹੈ, ਹਰ ਚੀਜ਼ ਖਾਸ ਹੈ, ਪਰ ਫਿਰ ਵੀ ਲੋਕ ਜਾਣਨਾ ਚਾਹੁੰਦੇ ਹੋਣਗੇ ਕਿ ਕੀ ਹੈਗਾ, ਕੀ ਇਹਦੇ ਵਿੱਚ, ਕੀ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਤਾਂ ਮਾਤਾ ਹੈ, ਕਿਉਂਕਿ ਮਾਤਾ ਦਾ ਜੋ ਹੈ ਉਹ ਬਹੁਤ ਸਟਰੋਂਗ ਮੈਸੇਜ ਵੀ ਹੈ, ਤੁਸੀਂ ਕਹਿ ਸਕਦੇ ਹੋ ਸਟੋਰੀ ਦਾ ਪਾਰਟ ਹੈ, ਕੈਰੈਕਟਰ ਹੈ।
ਜੀ। ਹੂੰ ਹੂੰ
ਦੂਸਰਾ ਜਿਹੜਾ ਇਹਦਾ ਮਿਊਜ਼ਿਕ ਹੈ, ਭੇਟਾ ਹੈਗੀ ਹੈ, ਉਹ ਫਿਲਮ ਦਾ ਟਾਈਟਲ ਤੁਸੀਂ ਜੇ ਬੋਲੋਗੇ ਤਾਂ ਅਗਲੀ ਲਾਈਨ ਤੁਹਾਡੇ ਮੂੰਹ ਚੋਂ ਆਪਣੇ ਆਪ ਨਿਕਲਣੀ ਹੈ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ।
ਹੂੰ ਮਾਤਾ ਨੇ ਬੁਲਾਇਆ ਹੈ। ਬਿਲਕੁਲ।
ਤੋ ਇਹ ਜੋ ਚੀਜ਼ ਹੈ ਇਹ ਤੁਹਾਨੂੰ ਬਾਕੀ ਕਿੰਨੀਆਂ ਕੁ ਫਿਲਮਾਂ 'ਚ ਮਿਲਦੀ ਹੈ? ਨਹੀਂ ਮਿਲਦੀ।
ਹੂੰ
ਔਰ ਜੇ ਕਿਸੇ ਇੱਕ ਅੱਧੀ ਫਿਲਮ 'ਚ ਹੋਏਗੀ ਤਾਂ ਜ਼ਬਰਦਸਤੀ ਪਾਈ ਹੋਈ, ਕਦੇ ਕਲਾਈਮੈਕਸ 'ਚ ਆ ਗਈ, ਕਦੇ ਉੱਥੇ ਆ ਗਈ। ਸਾਡੀ ਫਿਲਮ ਦਾ ਬੇਸ ਹੀ ਇਹੀ ਹੈ ਲੇਕਿਨ ਵਧੀਆ ਗੱਲ ਇਹ ਹੈ ਕਿ ਮਾਈਥੋਲੋਜੀਕਲ ਫਿਲਮ ਨਹੀਂ ਹੈ, ਧਾਰਮਿਕ ਫਿਲਮ ਨਹੀਂ ਹੈ, ਕਾਸਟਿਊਮ ਡਰਾਮਾ ਨਹੀਂ ਹੈ, ਇਹ ਸੋਸ਼ਲ ਫਿਲਮ ਹੈ, ਆਮ ਲੋਕਾਂ ਦੀ ਫਿਲਮ ਹੈ, ਆਮ ਲੋਕਾਂ ਦਾ ਪ੍ਰੋਬਲਮ ਹੈ, ਆਮ ਲੋਕ ਕਿਸ ਤਰ੍ਹਾਂ ਉਹਨੂੰ ਸੋਲਵ ਕਰਦੇ ਨੇ, ਉਹਦੇ ਵਿੱਚ ਮਾਤਾ ਕਿਸ ਤਰ੍ਹਾਂ ਹੈਲਪ ਕਰਦੀ ਹੈ, ਕਿੱਦਾਂ ਇੰਸਪਾਇਰ ਕਰਦੀ ਹੈ, ਕਿੱਦਾਂ ਤੁਹਾਡੇ ਪ੍ਰੋਬਲਮ ਨੂੰ ਸੋਲਵ ਕਰਦੀ ਹੈ, ਉਸ ਕਿਸਮ ਦੀ ਹੈ। ਮੈਂ ਜ਼ਿਆਦਾ ਕਹਾਣੀ ਨਹੀਂ ਦੱਸ ਰਿਹਾ, ਇਸ ਕਰਕੇ ਮੈਂ ਉਸ ਤਰ੍ਹਾਂ ਤੁਹਾਨੂੰ
ਬਿਲਕੁਲ, ਥੋੜ੍ਹਾ ਪਤਾ ਪਤਾ ਲੱਗੀ ਜਾਏਗਾ ਤਾਂ ਲੋਕ ਜਾਣਗੇ।
ਥੋੜ੍ਹਾ ਬਹੁਤ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇੱਕ ਫੈਮਿਲੀ ਦੀ ਕਹਾਣੀ ਹੈ ਜਿਨ੍ਹਾਂ ਦਾ ਮਾਤਾ ਦੇ ਉੱਤੇ ਬਹੁਤ ਵਿਸ਼ਵਾਸ ਹੈ ਤੇ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਵਜ੍ਹਾ ਦੀ, ਤੇ ਉਹ ਕਿਸ ਤਰ੍ਹਾਂ ਸੋਲਵ ਹੁੰਦੀ ਹੈ ਮਾਤਾ ਦੇ ਥਰੂ।
ਜੀ ਜੀ ਬਿਲਕੁਲ। ਹੂੰ ਹੂੰ
ਤੇ ਪਲੱਸ ਜੋ ਹੈ ਕਿ ਬਈ ਮੈਂ ਤਾਂ ਕਹੂੰਗਾ ਕਿ ਮੈਂ ਆਪਣੇ ਆਪ ਨੂੰ ਕਹੂੰਗਾ ਕਿ ਫਾਦਰ ਔਰ ਸਨ ਦੀ ਕਹਾਣੀ ਹੈ, ਉਹਨਾਂ ਦੇ ਰਿਲੇਸ਼ਨਸ਼ਿਪ ਦੀ ਕਹਾਣੀ ਹੈ, ਉਹਨਾਂ ਦਾ ਕੀ ਰਿਸ਼ਤਾ ਹੈਗਾ।
ਕੀ ਬਾਤ। ਹੂੰ ਹੂੰ
ਕਈ ਵਾਰੀ ਕੀ ਹੁੰਦਾ ਕਿ ਬਾਪ ਬੇਟੇ ਨੂੰ ਪਿਆਰ ਕਰਦਾ ਹੁੰਦਾ, ਬੇਟਾ ਬਾਪ ਨੂੰ ਪਿਆਰ ਕਰਦਾ, ਪਰ ਅਸੀਂ ਦੋਨੋਂ ਬੋਲ ਨਹੀਂ ਪਾਉਂਦੇ। ਉਹ ਬੋਲਣਾ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ ਹੂੰ ਹੂੰ
ਜਦ ਤੱਕ ਤੁਸੀਂ ਬੋਲੋਗੇ ਨਹੀਂ, ਉਹ ਪਤਾ ਨਹੀਂ ਲੱਗਦਾ। ਕਈ ਵਾਰੀ ਆਦਮੀ ਕਹਿੰਦਾ ਜੀ ਆਹ ਗੱਲ ਸੀ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਤੇ ਉਹ ਉਸ ਕਿਸਮ ਦਾ ਮੈਸੇਜ ਵੀ ਹੈਗਾ ਜਨਰੇ ਇਸ ਨਵੀਂ ਜਨਰੇਸ਼ਨ ਨੂੰ ਵੀ, ਓਲਡ ਜਨਰੇਸ਼ਨ ਨੂੰ ਵੀ। ਮਾਤਾ ਪਿਤਾ ਵੀ ਗਲਤ ਹੋ ਸਕਦੇ ਨੇ, ਬੱਚੇ ਵੀ ਗਲਤ ਹੋ ਸਕਦੇ ਆ। ਇੱਦਾਂ ਨਹੀਂ ਕਿ ਹਮੇਸ਼ਾ ਅਸੀਂ ਇਹ ਨਵੀਂ ਜਨਰੇਸ਼ਨ ਨਵੀਂ ਜਨਰੇਸ਼ਨ ਨੂੰ ਪਿੱਟੀ ਜਾਈਏ, ਉਹਨਾਂ ਦੀ ਬੁਰਾਈ ਕਰੀ ਜਾਈਏ। ਤਾਂ ਬਹੁਤ ਕੁਛ ਐਸਾ ਹੈ ਜਿਹੜਾ ਦੋਨਾਂ ਨੂੰ ਮਿਲੇਗਾ, ਦੋਨਾਂ ਨੂੰ ਸਿੱਖਣ ਦੀ ਲੋੜ ਹੈ। ਔਰ ਇਹ ਲਾਈਫ 'ਚੋਂ ਲਿਆ ਗਿਆ, ਇਹਦੇ ਕੋਈ ਬੈਠ ਕੇ ਅਸੀਂ ਭਾਸ਼ਣਬਾਜ਼ੀ ਨਹੀਂ ਦੇ ਰਹੇ, ਡਾਕੂਮੈਂਟਰੀ ਨਹੀਂ ਬਣਾ ਰਹੇ, ਅਕਲ ਨਹੀਂ ਦੇ ਰਹੇ, ਇੱਕ ਮੈਸੇਜ ਦੇ ਰਹੇ ਵੀ।
ਹੂੰ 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 ਜੀ
ਔਰ ਤੁਹਾਨੂੰ ਜਦੋਂ ਦੇਖੋਗੇ ਤੁਹਾਨੂੰ ਲੱਗੇਗਾ ਯਾਰ ਇਹ ਤੇ ਮੇਰੇ ਘਰ ਹੋਇਆ ਸੀ ਇਹ ਸੀਨ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ, ਇਹ ਤੇ ਮੇਰੇ ਨਾਲ ਹੋਇਆ ਸੀ।
ਹੂੰ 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 ਵੀ ਹਰ ਇੱਕ ਦੇ ਨਾਲ ਅਟੈਚ ਰਹੇਗੀ ਇਹ ਫਿਲਮ। ਬਿਲਕੁਲ।
ਹਾਂ, ਇਹ ਤੇ ਮੇਰੇ ਫਾਦਰ ਵਰਗੀਆਂ ਗੱਲਾਂ ਕਰਦਾ ਹੈ।
ਹੂੰ ਹੂੰ
ਉਹ ਹੈ। ਦੂਸਰਾ ਇਹ ਹੈ ਕਿ ਪਿਕਚਰ 'ਚ ਜਿਹੜਾ ਵੀ ਪਿਕਚਰ ਦਾ ਇੱਕ ਪੇਸ ਹੈ, ਟੋਨ ਹੈ, ਉਹ ਰੀਅਲਿਸਟਿਕ ਹੈ।
ਜੀ
ਉਹ ਖਾਮਖਾਹ ਅਸੀਂ ਚੀਕਾਂ ਨਹੀਂ ਮਾਰਦੇ, ਉੱਚੀ ਨਹੀਂ ਬੋਲਦੇ। ਜਿਵੇਂ ਹੁਣ ਗੱਲ ਕਰ ਰਹੇ ਹਾਂ, ਇੱਕ ਰੀਅਲਿਸਟਿਕ ਲੈਵਲ 'ਤੇ ਗੱਲ ਕਰਦੇ ਹਰ ਆਦਮੀ।
ਹੂੰ ਹੂੰ ਜੀ
ਸਾਰੇ ਸੀਨ ਰੀਅਲਿਸਟਿਕ ਹੈਗੇ ਨੇ, ਕਿਉਂਕਿ ਰੀਅਲਿਸਟਿਕ ਅੱਜ ਕੱਲ੍ਹ ਦਾ ਸਿਨੇਮਾ ਰੀਅਲਿਸਟਿਕ ਹੋ ਗਿਆ।
ਹੂੰ ਹੂੰ
ਆਪਾਂ ਨੂੰ ਪੰਜਾਬੀਆਂ ਨੂੰ ਆਦਤ ਹੈ, ਅਸੀਂ ਹੱਸਦੇ ਹਾਂ ਤਾਂ ਵੀ ਜ਼ੋਰ ਦੀ, ਰੋਂਦੇ ਹਾਂ ਤਾਂ ਵੀ ਜ਼ੋਰ ਦੀ, ਲੜਦੇ ਹਾਂ ਤਾਂ ਵੀ ਜ਼ੋਰ ਦੀ। ਅਤੇ ਇਹਦੇ ਥੋੜ੍ਹਾ ਜਿਹਾ ਸਟਲ ਮਾਮਲਾ ਰੱਖਿਆ ਵੀ ਤੁਸੀਂ ਹੌਲੀ ਗੱਲ ਕਰੋਗੇ ਤਾਂ ਵੀ ਮੈਂ ਸੁਣ ਸਕਦਾ, ਸਮਝ ਸਕਦਾ। ਇਸ ਤਰ੍ਹਾਂ ਦਾ ਕੁਛ ਹੈ ਜੋ ਮੈਨੂੰ ਲੱਗਦਾ ਨਵਾਂਪਣ ਹੈ।
ਅਕਸਰ ਹੀ ਸਰ ਬਹੁਤ ਪਰਦਿਆਂ ਉੱਤੇ ਤੁਸੀਂ ਲੋਕਾਂ ਦੀ ਦਿਲਾਂ ਦੇ ਵਿੱਚ ਰਾਜ ਕਰਦੇ ਜੀ। ਇਸ ਵਕਤ ਕੋਈ ਵੀ ਫਿਲਮ ਹੋਵੇ ਜਾਂ ਫਿਰ ਪੁਰਾਣੇ ਕਲਾਕਾਰ ਜਿਹੜੇ ਨੇ, ਜਿਹੜੇ ਕਿ ਵਾਕਿਆ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਪਏ, ਉਹਨਾਂ ਨੂੰ ਲੈ ਕੇ ਜ਼ਿਆਦਾ ਹਿੱਟ ਕਰਨ ਦੀ ਕੋਸ਼ਿਸ਼ ਕਰਦੇ, ਫਿਲਮ ਵੀ ਉਹਦੇ ਕਰਕੇ ਜ਼ਿਆਦਾ ਹਿੱਟ ਹੋ ਜਾਂਦੀ, ਲੋਕ ਪਸੰਦ ਕਰਦੇ ਨੇ। ਤੁਹਾਨੂੰ ਇਸ ਫਿਲਮ ਦੇ ਵਿੱਚ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ?
ਇਸ ਮੁਤਾਬਿਕ?
ਦੇਖੋ, ਮੈਂ ਨਹੀਂ ਸਮਝਦਾ ਕਿ ਪੁਰਾਣੇ ਕਲਾਕਾਰਾਂ ਦੇ ਨਾਲ ਉਹਨਾਂ ਹਿੱਟ ਹੁੰਦਾ। ਸਭ ਤੋਂ ਪਹਿਲਾਂ ਜੇ ਤੁਹਾਡੇ ਕੋਲ ਕਹਾਣੀ ਅੱਛੀ ਹੈ, ਸਕ੍ਰਿਪਟ ਅੱਛੀ ਹੈ, ਤਾਂ ਸਭ ਕੁਝ ਅੱਛਾ ਹੈ।
ਜੀ।
ਅੱਧੇ ਨਾਲੋਂ ਜ਼ਿਆਦਾ ਕੰਮ ਤੁਹਾਡੀ ਕਹਾਣੀ, ਸਕ੍ਰਿਪਟ ਕਰ ਦਿੰਦੀ ਹੈ। ਵਰਨਾ ਤੁਸੀਂ ਦੱਸੋ ਕਿ ਇੱਕ ਕਲਾਕਾਰ ਇੱਕ ਫਿਲਮ 'ਚ ਅੱਛਾ ਹੁੰਦਾ, ਉਹੀ ਦੂਜੇ 'ਚ ਮਾੜਾ ਕਿਉਂ ਹੁੰਦਾ?
ਹੂੰ ਹੂੰ
ਕਿਉਂਕਿ ਦੂਜੇ ਵਿੱਚ ਉਹਦੇ ਕੋਲ ਕਰਨ ਵਾਸਤੇ ਕੋਈ ਨਹੀਂ ਹੁੰਦਾ, ਸੀਨ ਨਹੀਂ ਹੁੰਦਾ, ਤਾਂ ਲੋਕਾਂ ਨੂੰ ਨਹੀਂ ਪਸੰਦ ਆਉਂਦਾ।
ਜੀ।
ਦੂਸਰਾ, ਮੈਨੂੰ ਪੂਰੀ ਯੂਨਿਟ ਦਾ ਹੈਲਪਲੈਸ, ਸਤਿੰਦਰ ਮੇਰਾ ਪੁਰਾਣਾ ਯਾਰ ਦੋਸਤ ਹੈ, ਬੇਲੀ ਹੈ, ਭਰਾ ਹੈ।
ਹੂੰ ਹੂੰ ਜੀ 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 ਹੂੰ ਹੂੰ ਹੂੰ
ਇਹਨੇ ਮੇਰੇ ਨਾਲ ਜਦ ਡਾਇਰੈਕਟਰ ਨਹੀਂ ਬਣਿਆ ਸੀ, ਉਦੋਂ ਵੀ ਅਸੀਂ ਇਕੱਠਿਆਂ ਨੇ ਕੰਮ ਕੀਤਾ। ਫਿਰ ਡਾਇਰੈਕਟਰ ਹੋਣ ਤੋਂ ਬਾਅਦ ਐਤਕੀ ਪਹਿਲੀ ਵਾਰ ਕੰਮ ਕਰ ਰਿਹਾ। ਇਹਨੇ ਪਹਿਲਾਂ ਮੈਨੂੰ ਲਿਆ ਨਹੀਂ, ਮੈਂ ਡਾਂਟਿਆ ਇਹਨੂੰ। ਮੈਂ ਕਿਹਾ ਤੂੰ
ਸਰ, ਡਾਂਟ ਪਈ ਹੈ ਜੀ?
ਹਾਂਜੀ ਸਰ, ਬਹੁਤ ਡਾਂਟ ਪਈ ਹੈ, ਤਾਂ ਹੀ ਫਿਰ ਮੈਨੂੰ ਕਰਨਾ ਪਿਆ। ਹੁਣ ਇਹ ਸਿਰਫ ਨਾ ਸਿਰਫ ਇਸ ਫਿਲਮ 'ਚ, ਅੱਗੇ ਤਿੰਨ ਫਿਲਮਾਂ ਦਾ ਕਰਾਰ ਹੋਇਆ ਜੀ।
ਅੱਛਾ, ਤੇ ਫਿਰ ਨਾ ਕਰੋਗੇ ਤੇ ਫਿਰ ਡਾਂਟ ਤੇ ਵੱਧ ਸਕਦੀ ਹੈ ਨਾ।
ਹਾਂਜੀ, ਨਹੀਂ, ਉਹ ਉਹਨਾਂ ਨੂੰ ਹੱਕ ਹੈ ਜੀ, ਵੱਡੇ ਭਰਾ ਨੇ।
ਨਹੀਂ ਤੇ ਡਾਂਟ ਤੋਂ ਬਿਨਾਂ ਕਿਉਂ ਨਹੀਂ ਤੁਸੀਂ ਕਿਹਾ ਉਹਨਾਂ ਨੂੰ?
ਬਸ ਕੁਛ ਨਾ ਕੁਛ ਕਾਰਨ ਹੋ ਜਾਂਦਾ ਜੀ, ਡਾਂਟ ਤਾਂ ਹੀ ਪਈ ਹੈ ਨਾ। ਗਲਤੀ ਦਾ ਅਹਿਸਾਸ, ਛੋਟੇ ਗਲਤੀਆਂ ਕਰਦੇ ਨੇ ਤੇ ਵੱਡੇ ਉਹਨਾਂ ਨੂੰ ਅਹਿਸਾਸ ਕਰਾ ਦਿੰਦੇ ਨੇ, ਪਰ ਲੇਕਿਨ ਉਹਨਾਂ ਦਾ ਅੰਦਾਜ਼ ਵਧੀਆ ਹੁੰਦਾ।
ਤੇ ਯਾਦ ਹੀ ਤਾਂ ਆਇਆ ਜਦੋਂ ਡਾਂਟ ਪਈ। ਸਰ, ਇਸੇ ਫਿਲਮ 'ਚ ਮਾਫ ਕਰਤਾ ਕਿ ਤਿੰਨ ਹੋਰ ਬਣਨਗੇ ਤੇ ਫਿਰ ਮਾਫ ਕਰੋਗੇ?
ਨਹੀਂ ਨਹੀਂ, ਮੈਂ ਡਾਂਟ ਦਿੰਦਾ। ਮੈਂ ਕਹਿੰਦਾ ਮੈਂ ਨਕਲੀ ਜੱਟ ਹਾਂ, ਅਗਲੇ ਬਾਹਮਣ ਆ, ਸ਼ਰਾਬ ਦੇ ਦੂੰਗਾ। ਸ਼ਰਾਬ ਸੁਣ ਕੇ ਡਰ ਜਾਏਗਾ। ਕਹਿੰਦਾ ਨਹੀਂ ਨਹੀਂ ਨਹੀਂ, ਸ਼ਰਾਬ ਨਾ ਦਿਓ, ਜਿਵੇਂ ਕਹੋਗੇ ਉਵੇਂ ਕਰ ਲਾਂਗੇ।
ਨਾ ਦਿਓ। ਬਿਲਕੁਲ, ਇਹ ਡਾਇਰੈਕਟਰ ਸਾਹਿਬ ਨੇ ਜਿਹੜੇ ਮੌਜੂਦ ਨੇ। ਸਰ, ਜ਼ਿਆਦਾਤਰ ਸ਼ੂਟਿੰਗ ਕਿੱਥੇ ਕੀਤੀ ਗਈ
ਜ਼ਿਆਦਾਤਰ ਭਾਜੀ ਮੋਹਾਲੀ ਦੇ ਆਸ-ਪਾਸ ਸ਼ੂਟਿੰਗ ਹੋਈ ਹੈ ਜੀ, ਲੇਕਿਨ ਕੁਝ ਹਿੱਸਾ ਸਾਨੂੰ ਹਿਮਾਚਲ 'ਚ ਸ਼ੂਟ ਕਰਨਾ ਪਿਆ ਦਾ ਫਿਲਮ ਦਾ, ਤੇ ਇੱਕ ਚੰਕ ਜਿਹੜਾ ਕਿ ਫਿਲਮ ਦੇ ਪ੍ਰੀ ਕਲਾਈਮੈਕਸ ਤੋਂ ਸ਼ੁਰੂ ਹੁੰਦਾ ਹੈ, ਉਹ ਮਾਤਾ ਵੈਸ਼ਨੋ ਦੇਵੀ ਦੇ ਜਿਹੜੇ ਦਰਬਾਰ, ਜਿਹੜਾ ਉੱਥੇ ਬਾਣ ਗੰਗਾ ਤੋਂ ਲੈ ਕੇ ਉੱਪਰ ਦਰਬਾਰ ਤੱਕ ਜਿਹੜੀ ਪੈਸੇਜ ਹੈ, ਜਿਹਨੂੰ ਆਪਾਂ ਯਾਤਰਾ ਦਾ ਮਾਰਗ ਕਹਿੰਦੇ ਆ ਹਨਾ, ਚੌਦਾਂ ਕਿਲੋਮੀਟਰ ਦਾ, ਉਹਦੇ 'ਚ ਅਸੀਂ ਕੁਝ ਸਪੌਟਸ ਫਾਈਨਲ ਕੀਤੇ ਸੀਗੇ ਤੇ ਉੱਥੇ ਅਸੀਂ ਸ਼ੂਟ ਕੀਤਾ ਜੀ।
ਜੀ? ਹੂੰ ਹੂੰ ਅੱਛਾ ਸਰ, ਜ਼ਿਆਦਾਤਰ ਅਸੀਂ ਦੇਖਦੇ ਜਦੋਂ ਤੱਕ ਜੀ ਜੀ
ਸਰ, ਉਹ ਵੀ ਤਾਂ ਦੱਸੋ, ਇੱਕ ਗਾਣਾ ਕਮਾਲ ਦਾ ਦੁਬਈ ਕਰਕੇ ਆਏ ਹੋ ਸਰ।
ਹਾਂਜੀ, ਨਹੀਂ, ਹਲੇ ਇੱਥੇ ਦੀ ਗੱਲ ਹੋ ਰਹੀ ਹੈ, ਮੈਂ ਕਿਹਾ ਜ਼ਿਆਦਾ ਚੀਜ਼ਾਂ ਨਾ ਰਿਵੀਲ ਕਰੀਏ।
ਨਹੀਂ, ਦੱਸ ਹੀ ਦਿਓ, ਲੱਗ ਹੱਥ ਸਰ।
ਨਹੀਂ ਨਹੀਂ ਸਰ, ਐਡਡ ਅਟਰੈਕਸ਼ਨ ਹੈ, ਉਹ ਤਾਂ ਕਮਾਲ ਹੈ ਸਰ। ਤੁਸੀਂ ਜਿਹੜਾ
ਨਹੀਂ, ਫਿਲਮ 'ਚ ਇੱਕ Song ਹੈਗਾ ਜੀ,
ਤੇ ਮੈਨੂੰ ਲੱਗਦਾ ਫੇਰ ਤੀ ਡਾਂਟ ਖਾਣੀ, ਫੇਰ ਦੱਸਣਾ।
ਨਹੀਂ, ਨਾਲੇ ਨਹੀਂ, ਇਹ ਕਹਿਣਾ ਪੈਣਾ, ਪ੍ਰੋਡਿਊਸਰ ਦੇ ਪੈਸੇ ਲੱਗੇ ਨੇ, ਦੱਸਣਾ ਪੈਣਾ।
ਐਕਚੁਅਲੀ ਰੋਮਾਂਟਿਕ ਫਿਲਮ 'ਚ ਇੱਕ ਰੋਮਾਂਟਿਕ Song ਵੀ ਹੈਗਾ ਜੀ, ਕਿਉਂਕਿ ਫਿਲਮ ਦੇ ਵਿੱਚ ਸਾਰੇ ਰੰਗ ਨੇ, ਜਿਵੇਂ ਜ਼ਿੰਦਗੀ ਕੁਛ ਰੰਗਾਂ ਮਤਲਬ, ਹਾਂਜੀ ਹਾਂਜੀ, ਸਾਰੇ ਤਰ੍ਹਾਂ ਦੇ ਰੰਗ ਨੇ, ਹਾਂਜੀ ਹਾਂਜੀ, ਤੇ ਉਹ ਅਸੀਂ ਦੁਬਈ ਵਿੱਚ ਸ਼ੂਟ ਕੀਤਾ ਜੀ।
ਹਾਂਜੀ, ਦੱਸੋ। ਉਹ ਫਿਲਮ ਵਿੱਚ ਸਭ ਕੁਝ ਤੁਸੀਂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਛਾ, ਜ਼ਿਆਦਾਤਰ Song ਜਿਹੜੇ ਗਾਏ ਕਿੰਨੇ ਨੇ ਇਹਦੇ ਵਿੱਚ ਫਿਲਮ ਦੇ, ਤੇ ਕਿੰਨੇ Song ਹੈਗੇ ਨੇ?
ਅਲੱਗ-ਅਲੱਗ ਨੇ ਜੀ ਸਾਰੇ।
ਜੀ
ਮਨੀ ਲਾਡਲਾ ਜੀ ਦਾ ਇੱਕ ਜਿਹੜਾ ਭੇਟ ਹੈਗੀ ਮਾਤਾ ਜੀ ਦੀ, ਜਿਹੜੀ ਕਿ ਟਾਈਟਲ Song ਹੈ ਇਸ ਫਿਲਮ ਦਾ, ਉਹ ਰਿਲੀਜ਼ ਆਲਰੇਡੀ ਹੋ ਚੁੱਕੀ ਹੈ।
ਜੀ
ਇਸ ਤੋਂ ਇਲਾਵਾ ਰੋਸ਼ਨ ਪ੍ਰਿੰਸ ਜੀ ਨੇ ਗਾਣਾ ਗਾਇਆ ਹੈ, ਤੇ ਨਵੀਂ ਕੁੜੀਆਂ ਹੈਗੀਆਂ ਜੀ, ਅਵਨੂਰ ਹੈਗੀ ਹੈ ਕੁੜੀ, ਇੱਕ ਆਹਨਾ ਕੁੜੀ ਹੈਗੀ, ਉਹਨਾਂ ਨੇ ਮਤਲਬ Song ਗਾਇਆ ਜੀ।
ਹੂੰ
ਇੱਕ ਸਿਮਰਨ ਗੁਰਾਇਆ ਕਰਕੇ ਹੈਗੇ ਨੇ, ਉਹਨਾਂ ਨੇ ਗਾਇਆ ਜੀ। ਬਾਕੀ ਕਾਫੀ ਟੀਮ ਜੁੜੀ ਹੋਈ ਹੈ ਜੀ ਸਾਡੇ ਨਾਲ।
ਅੱਛਾ ਸਰ, ਫਿਲਮ ਦਾ ਆਈਡੀਆ ਕਿਸ ਤਰ੍ਹਾਂ ਆਇਆ? ਕਿਉਂਕਿ ਅੱਜ ਦਾ ਗੱਲ ਦੇਖੀਏ ਜਾਂ ਐਕਸ਼ਨ ਮੂਵੀ ਬਣਦੀ ਪਈ ਹੈ ਜਾਂ ਫਿਰ ਭੂਤਾਂ ਦੀ ਫਿਲਮ ਬਣਦੀ ਪਈ ਹੈ, ਇਸ ਤਰ੍ਹਾਂ ਦੀ ਜ਼ਿਆਦਾਤਰ ਨਜ਼ਰ ਆਉਂਦੀਆਂ। ਇਹ ਦੇਵੀ ਦੇਵਤੇ ਦੀ ਫਿਲਮਾਂ ਪਹਿਲਾਂ ਬਣਦੀਆਂ ਸੀ, ਬਹੁਤ ਘੱਟ ਬਣਨੀਆਂ ਸ਼ੁਰੂ ਹੋ ਗਈਆਂ। ਤੁਹਾਡੇ ਤੁਹਾਨੂੰ ਆਈਡੀਆ ਕਿਸ ਤਰ੍ਹਾਂ ਆਇਆ ਕਿ ਨਹੀਂ ਬਣਦੀ ਹੈ ਵੀ ਤਾਂ ਸ਼ੁਰੂ ਕਰਦਾ?
ਦੇਖੋ ਜੀ, ਕੋਈ ਦੇਵੀ ਦੇਵਤਿਆਂ ਦੀ ਫਿਲਮ ਨਹੀਂ ਕਹਿ ਸਕਦੇ ਇਹਨੂੰ, ਧਾਰਮਿਕ ਫਿਲਮ ਨਹੀਂ ਹੈਗੀ, ਸੋਸ਼ਲ ਫਿਲਮ ਹੈ, ਲੇਕਿਨ ਜਿਹੜੇ ਇਹਦੇ ਵਿੱਚ ਕਿਰਦਾਰ ਨੇ, ਕਰੈਕਟਰਸ ਨੇ, ਉਹਨਾਂ ਦੀ ਸੋਚ ਧਾਰਮਿਕ ਹੈ, ਕਿਉਂਕਿ ਧਰਮ ਤੋਂ ਵਾਂਝਾ ਕੋਈ ਨਹੀਂ ਹੈਗਾ ਆਪਣੇ ਵਿੱਚ ਵੀ।
ਜੀ ਜੀ ਧਾਰਮਿਕ ਸੋਚ ਤੋਂ ਨੇ।
ਧਰਮ ਤੇ ਆਸਥਾ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਤਾਂ ਇੱਕ ਕਹਿ ਲਓ ਵੀ ਚੰਗੀ ਜ਼ਿੰਦਗੀ ਬਤੀਤ ਹੁੰਦੀ ਹੈ।
ਜੀ ਜੀ
ਸੋ ਸੋਸ਼ਲ ਫਿਲਮ ਕਹਿ ਸਕਦੇ ਹਾਂ ਜੀ ਆਪਾਂ ਇਹਨਾਂ ਨੂੰ।
ਕੀ ਉਮੀਦ ਹੈ ਸਰ?
ਮੈਨੂੰ ਲੱਗਦਾ ਜੀ ਲੋਕਾਂ ਨੂੰ ਬਹੁਤ ਚੰਗੀ ਲੱਗਣੀ ਚਾਹੀਦੀ ਹੈ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, ਪਰਿਵਾਰਿਕ ਰਿਸ਼ਤਿਆਂ ਤੋਂ ਬਿਨਾਂ ਤੇ ਆਪਣਾ ਕਹਿ ਲਓ ਵੀ ਧਰਮ ਦੇ ਵਿੱਚ ਆਸਥਾ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ। ਇਸ ਤੋਂ ਬਿਨਾਂ ਜ਼ਿੰਦਗੀ ਦੇ ਕੋਈ ਮਾਇਨੇ ਨਹੀਂ ਹੈਗੇ। ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਲੋਕ ਪਰਿਵਾਰਿਕ ਰਿਸ਼ਤਿਆਂ 'ਚ ਟੁੱਟੇ ਹੋਏ ਨੇ ਜਾਂ ਧਾਰਮਿਕ ਆਸਥਾ ਤੋਂ ਟੁੱਟੇ ਹੋਏ ਨੇ, ਤੇ ਉਹਨਾਂ ਨੂੰ ਇਹ ਰੀਕਨੈਕਟ ਕਰਨ ਦਾ ਕੰਮ ਕਰੂਗੀ ਜੀ ਫਿਲਮ।
ਬਿਲਕੁਲ, ਡਾਇਰੈਕਟਰ ਸਾਹਿਬ ਨੇ ਦੱਸਿਆ ਕਿ ਇਹ ਫਿਲਮ ਚੰਗੀ ਲੱਗਣੀ ਚਾਹੀਦੀ ਹੈ ਤੇ ਚੰਗੀ ਲੱਗੇਗੀ। ਮੈਮ ਸਾਡੇ ਨਾਲ ਮੌਜੂਦ ਹੈ। ਮੈਮ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਕੀ ਕਹਿਣਾ ਚਾਹੁੰਦੇ ਜੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ ਤੁਹਾਡਾ?
ਐਕਸਪੀਰੀਅੰਸ ਬਹੁਤ ਚੰਗਾ ਸੀਗਾ, ਕਿਉਂਕਿ ਅਸੀਂ ਜਿਵੇਂ ਇਹਨਾਂ ਨੇ ਦੱਸਿਆ ਤੁਹਾਨੂੰ ਕਿ ਇੱਕ ਸੋਸ਼ਲ ਡਰਾਮਾ ਹੈਗਾ, ਫੈਮਿਲੀ ਦੀ ਆਸਥਾ ਹੈਗੀ ਹੈ ਵੈਸ਼ਨੋ ਮਾਤਾ ਦੇ ਵਿੱਚ, ਜਿਹਦੇ ਤੇ ਅਸੀਂ ਸਾਰੀ ਫਿਲਮ 'ਚ ਦਿਖਾਇਆ।
ਜੀ ਜੀ,
ਬੱਚਿਆਂ ਨੂੰ ਉਹਦੇ ਨਾਲ ਜੋੜਨ ਵਾਸਤੇ, ਔਰ ਇਹ ਹੈ ਕਿ ਉਹਨਾਂ ਨੂੰ ਵੀ ਪਤਾ ਲੱਗੇ, ਉਹਨਾਂ ਦੀ ਰੂਟਸ ਦਾ ਪਤਾ ਲੱਗੇ, ਕਿਉਂਕਿ ਹੁਣ ਅਸੀਂ ਇਹ ਪਿਕਚਰ ਇਕੱਲੀ ਇੰਡੀਆ ਵਾਸਤੇ ਨਹੀਂ ਬਣਾਈ, ਆਲ ਓਵਰ ਵਰਲਡ ਵਾਸਤੇ ਬਣਾਈ ਹੈ।
ਬਿਲਕੁਲ, ਸਾਰੇ ਦੇਖਣ
ਸੋ ਹਾਂਜੀ, ਕਿਉਂਕਿ ਬਾਹਰ ਵੀ ਕਾਫੀ ਲੋਕਾਂ ਦੀ ਆਸਥਾ ਹੈਗੀ ਹੈ, ਕਈ ਨਹੀਂ ਆ ਸਕਦੇ, ਕਈਆਂ ਦੇ ਪੇਰੈਂਟਸ ਨੂੰ ਜ਼ਿਆਦਾ ਬਿਮਾਰ ਨਹੀਂ ਲੈ ਕੇ ਆ ਸਕਦੇ। ਸੋ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਆਪਣੇ ਨੌਵੇਂ ਮਾਤਾ ਜਿਹੜੇ ਜਿਨ੍ਹਾਂ ਦੇ ਮੰਦਰ ਹੈਗੇ ਆ, ਉਹਨਾਂ ਨੂੰ ਅਸੀਂ ਇਹਦੇ ਵਿੱਚ ਦਿਖਾਇਆ, ਕਿਉਂਕਿ ਸਤਿੰਦਰ ਜੀ ਨੇ ਬੜਾ ਹਾਰਡ ਵਰਕ ਕੀਤਾ, ਨਾਲੇ ਸਾਡੇ ਈ ਪੀ ਜਿਹੜੇ ਹੈਗੇ ਪ੍ਰਵੀਨ ਸਰ, ਉਹਨਾਂ ਨੇ ਜਾ ਜਾ ਕੇ ਇਹਨਾਂ ਨੇ ਦਿਨ ਰਾਤ ਉਹ ਸਾਰੇ ਪਿਕਚਰਸ ਕਹਿ ਲਓ ਜਾਂ ਸਾਰਾ ਕੁਛ ਲੈ ਕੇ ਆਂਦਾ ਕਿ ਅਸੀਂ ਸਾਰੇ ਦਿਖਾ ਸਕੀਏ ਲੋਕਾਂ ਨੂੰ, ਕਈ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਵਾਸਤੇ ਹਾਰਡ ਹੈ, ਜਿਹੜੇ ਹੋਰ ਬਜ਼ੁਰਗ ਨੇ ਨਹੀਂ ਜਾ ਸਕਦੇ, ਉਹਨਾਂ ਵਾਸਤੇ ਕੀਤਾ।
ਬਿਲਕੁਲ ਬਿਲਕੁਲ
ਤਾਂ ਜਿਵੇਂ ਅਸੀਂ ਡੈਬਿਊ ਕਾਫੀ ਕੀਤੇ ਨੇ ਇਹਦੇ ਵਿੱਚ, ਨਵੇਂ ਆਰਟਿਸਟਾਂ ਨੂੰ ਬੜਾ ਚਾਂਸ ਦਿੱਤਾ, ਸਿੰਗਰਸ ਨੂੰ, ਰਾਈਟਰਸ ਨੂੰ, ਆਪਣੇ ਜਿਹੜੇ ਸਾਡੇ ਮਿਊਜ਼ਿਕ ਵਾਲੇ ਹੈਗੇ ਆ ਮਿਸਟਰ ਵਾਓ, ਉਹਨਾਂ ਨੇ ਕੀਤਾ ਹੈ। ਸੋ ਕੋਈ ਵੀ ਬੰਦਾ, ਐਕਟਰ ਸਾਡੇ ਜਿਹੜੀ ਹੈਗੀ ਆ ਪੁੰਨਿਆ ਹੈਗੀ ਆ, ਉਹਦਾ ਵੀ ਡੈਬਿਊ ਹੈ। ਸੋ ਇਹ ਹੈ ਕਿ ਨਵੀਂ ਜਨਰੇਸ਼ਨ, ਨਵੇਂ ਫੇਸਿਸ ਆਉਣ ਤਾਂ ਲੋਕ, ਜਿਵੇਂ ਸਰ ਨੇ ਵੀ ਤੁਹਾਨੂੰ ਦੱਸਿਆ,
ਚ ਨਵੇਂ ਚਿਹਰੇ ਬਹੁਤ ਨਜ਼ਰ ਆਣਗੇ। ਇੱਕ ਵਾਰ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਸੱਦਾ ਦੇ ਦਿਓ ਕਿ ਕਿੰਨੀ ਤਰੀਕ ਨੂੰ ਸਾਰੇ ਸਿਨੇਮਾ ਹਾਲਾਂ ਦੇ ਵਿੱਚ ਪਹੁੰਚਣ।
ਛੱਬੀ ਸਤੰਬਰ ਨੂੰ ਥੀਏਟਰਾਂ ਦੇ ਵਿੱਚ ਆ ਰਹੀ ਹੈ ਫਿਲਮ 'ਚਲੋ ਬੁਲਾਵਾ ਆਇਆ ਹੈ', ਤੁਸੀਂ ਸਭ ਨੇ ਆਉਣਾ।
ਤੇ ਅੱਗੇ ਆਵਾਜ਼ ਲਗਾਣੀ ਹੈ, ਮਾਤਾ ਨੇ ਬੁਲਾਇਆ ਹੈ।
ਹਾਂ।
ਬਿਲਕੁਲ ਸਹੀ ਹੈ ਜੀ।
ਬਿਲਕੁਲ ਸਹੀ ਹੈ। ਛੱਬੀ ਤਰੀਕ ਨੂੰ ਆ ਰਹੀ ਹੈ ਸਾਡੀ ਫਿਲਮ 'ਚਲੋ ਬੁਲਾਵਾ ਆਇਆ ਹੈ'। ਤੁਸੀਂ ਹੁੰਮ ਹੁਮਾ ਕੇ ਥੀਏਟਰਾਂ 'ਚ ਪਹੁੰਚੋ ਔਰ ਦੇਖੋ ਤੇ ਲੋਕਾਂ ਨੂੰ ਦੱਸੋ ਕਿ ਮੂਵੀ ਤੁਹਾਨੂੰ ਕਿੱਦਾਂ ਦੀ ਲੱਗੀ, ਤਾਂ ਕਿ ਉਹ ਵੀ ਆਉਣ।
ਬਿਲਕੁਲ ਸਹੀ ਗੱਲ ਹੈ। ਛੱਬੀ ਤਰੀਕ ਨੂੰ ਹੁੰਮ ਹੁਮਾ ਕੇ ਥੀਏਟਰਾਂ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਧਾਰਮਿਕ ਫਿਲਮ ਬਣਾਈ ਗਈ ਹੈ, ਤੁਹਾਡੇ ਵਾਸਤੇ ਹੀ ਬਣਾਈ ਗਈ ਹੈ। ਤਾਂ ਚੈਲੰਜ ਪੂਰਾ ਕੀਤਾ ਜਾ ਰਿਹਾ ਕਿ ਤੁਹਾਨੂੰ ਪਸੰਦ ਫਿਲਮ ਆਏਗੀ ਹੀ ਆਏਗੀ। ਦੇਖਣਾ ਹੋਏਗਾ ਕਿ ਹੁਣ ਕਿਸ ਤਰੀਕੇ ਨਾਲ ਲੋਕ ਆਪਣੇ ਆਪਣੇ ਘਰਾਂ ਚੋਂ ਨਿਕਲਦੇ ਨੇ ਛੱਬੀ ਤਰੀਕ ਨੂੰ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।